ਜਿੰਨੀ ਜਿਹੜੀ ਤਾਕਤ ਰੱਖਣ ਵਾਲੀ ਇਹ ਫਸਲ ਹੈਗੀ ਮੂੰਗਫਲੀ, ਤੇ ਆਮ ਹੀ ਤੁਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਜਿਹੜੀ ਇਹਨੂੰ ਵਰਤਦੇ ਹੈਗੇ। ਮੂੰਗਫਲੀ ਨੂੰ ਲਾਉਣ ਦਾ ਸਮਾਂ ਤੇ ਕਿੰਨੇ ਕੁ ਪਾਣੀ ਜਿਹੜੇ ਇਹਨੂੰ ਲੱਗਦੇ ਹੈਗੇ ਤੇ ਕੀ ਹਿਸਾਬ ਕਿਤਾਬ ਆ ਜਿਹੜਾ ਸਾਰਾ ਇਹਦੇ ਦੇਖ ਰੇਖ ਦਾ, ਤੇ ਕੀ ਇਹਦਾ ਆਪਣਾ ਖੇਤੀ ਦੀ ਆਰਥਿਕਤਾ ਦੇ ਵਿੱਚ ਜੇ ਆਪਾਂ ਗੱਲ ਕਰੀਏ, ਆਰਥਿਕਤਾ ਦੇ ਵਿੱਚ ਕੀ ਇਹਦਾ ਸੰਯੋਗ ਹੋ ਸਕਦਾ ਹੈਗਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇਹਦੇ ਬਾਰੇ ਆਪਾਂ ਇੱਕ ਵੀਡੀਓ ਪਾਈ ਸੀਗੀ, ਇੱਕ ਫੋਟੋ ਪਾਈ ਸੀ ਸ਼ਾਇਦ, ਤੇ ਉਹਦੇ ਤੇ ਆਪਾਂ ਦੱਸਿਆ ਸੀ ਵੀ ਚਾਰ ਕੁ ਪਾਣੀਆਂ ਦੇ ਨਾਲ ਜਿਹੜੀ ਇਹ ਫਸਲ ਪੱਕ ਜਾਂਦੀ ਹੈਗੀ। ਮੂੰਗਫਲੀ ਦੀ ਫਸਲ ਲਗਭਗ ਜੂਨ ਜੁਲਾਈ ਦੇ ਮਹੀਨੇ ਦੇ ਦੌਰਾਨ ਲਾਈ ਜਾਂਦੀ ਹੈਗੀ। 140 ਕੁ ਦਿਨਾਂ ਦਾ ਜਿਹੜਾ ਇਹਦਾ ਲਾਈਫ ਸਪੈਨ ਹੁੰਦਾ, ਯਾਨੀ ਕਿ ਇਹਦੇ ਪੱਕਣ ਦਾ ਸਮਾਂ ਹੁੰਦਾ ਹੈਗਾ 135 ਤੋਂ ਲੈ ਕੇ 40 ਦਿਨਾਂ ਤੱਕ। ਵੱਖੋ ਵੱਖਰੀਆਂ ਵੈਰਾਈਟੀਆਂ, ਕੁਛ ਕੁ ਵੈਰਾਈਟੀਆਂ 120 ਕੁ ਦਿਨਾਂ ਦੇ ਵਿੱਚ ਵੀ ਪੱਕਦੀਆਂ ਹੈਗੀਆਂ। ਤੇ ਇਹ ਵੈਰਾਈਟੀ ਹੈਗੀ ਆ ਗਿਰਨਰ 4, ਜਿਹੜੀ ਖੇਤੀਬਾੜੀ ਵਿਭਾਗ ਦੁਆਰਾ ਜਿਹੜੀ ਆਪਾਂ ਨੂੰ ਦਿੱਤਾ ਗਿਆ ਬੀਜ ਸੀਗਾ। ਕੁਛ ਬੀਜ ਆਪਾਂ ਪਹਿਲਾਂ ਬੀਜਿਆ ਸੀਗਾ T37A, ਉਹ ਜਿਹੜਾ ਕਰੰਡ ਹੋ ਗਿਆ ਸੀ ਕਿਉਂਕਿ ਇਸ ਵਾਰ ਬਰਸਾਤਾਂ ਬਹੁਤ ਹੋਈਆਂ ਸੀਗੀਆਂ। ਇਹ ਮੂੰਗਫਲੀ ਆਪਣੀ ਲੇਟ ਬੀਜੀ ਸੀਗੀ, ਅਗਸਤ ਦੇ ਵਿੱਚ ਬੀਜੀ ਸੀਗੀ, ਫਿਰ ਵੀ ਵਧੀਆ ਫਲ ਇਹਦੇ ਉੱਪਰ ਆਪਾਂ ਨੂੰ ਜਿਹੜਾ ਹੁਣ ਮਿਲਿਆ ਗਾ। ਰੂੜੀ ਦਾ ਰੇਹ ਇਹਨੂੰ ਦਿੱਤਾ ਗਿਆ ਸੀ ਤੇ ਲਗਭਗ 1 ਕੁਆਂਟਲ ਦੇ ਕਰੀਬ ਜਿਹੜੀ ਗੜੋਆ ਖਾਦ ਇਹਦੇ ਵਿੱਚ ਪਾਈ ਗਈ ਸੀਗੀ। 2 ਤੋਂ 2.5 ਕਨਾਲਾਂ ਦੇ ਏਰੀਏ ਦੇ ਵਿੱਚ ਆਪਣੇ ਕੋਲ ਲੱਗੀ ਹੋਈ ਆ। ਤੇ ਬੀਜ ਦੇ ਮੰਤਵ ਲਈ ਆਪਾਂ ਜਿਹੜੀ ਇਸ ਵਾਰ ਬੀਜੀ ਸੀ ਕਿ ਅਗਲੇ ਸਾਲ ਤੱਕ ਆਪਾਂ ਇਹਦਾ ਬੀਜ ਰੱਖ ਸਕੀਏ। ਬਾਕੀ ਨਤੀਜੇ ਦੇਖ ਕੇ ਤੇ ਉਸ ਹਿਸਾਬ ਨਾਲ ਆਪਾਂ ਦੋ ਤਿੰਨ ਵੈਰਾਈਟੀਆਂ ਦੇ ਵਿੱਚੋਂ ਸਿਲੈਕਸ਼ਨ ਕਰਨੀ ਆ। ਇੱਕ ਇਹਦੇ J87 ਹੈਗੀ, ਇੱਕ T37A ਹੈਗੀ ਆ, ਇੱਕ ਇਹ ਗਿਰਨਰ 4 ਹੈਗੀ ਤੇ ਦੋ ਤਿੰਨ ਵੈਰਾਈਟੀਆਂ ਹੋਰ ਨੇਗੀਆਂ ਜਿਨ੍ਹਾਂ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਾ ਗਾ। ਲਾਉਣ ਦੇ ਸਮੇਂ ਬਾਰੇ ਆਪਾਂ ਗੱਲ ਕਰ ਹੀ ਚੁੱਕੇ ਹੈਗੇ। ਤੇ ਜੇ ਬਰਸਾਤਾਂ ਚੰਗੀਆਂ ਪੈਂਦੀਆਂ ਰਹਿਣ ਤਾਂ ਦੋ ਪਾਣੀਆਂ ਦੀ ਲੋੜ ਪੈਂਦੀ ਹੈ, ਜੇ ਬਰਸਾਤ ਨਾ ਹੋਵੇ ਤਾਂ ਲਗਭਗ ਚਾਰ ਪਾਣੀਆਂ ਦੇ ਵਿੱਚ ਤੁਹਾਡੀ ਇਹ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ। ਜੂਨ ਦੇ ਵਿੱਚ ਲੱਗੀ ਹੋਈ ਫਸਲ ਜਿਹੜੀ ਤੁਸੀਂ ਮੰਨ ਲਓ ਵੀ ਸਤੰਬਰ ਅਕਤੂਬਰ ਦੇ ਵਿੱਚ ਪੱਟ ਕੇ ਜਿਹੜਾ ਵਾਹਣ ਤੁਹਾਡਾ ਵਿਹਲਾ ਹੋ ਜਾਂਦਾ ਗਾ। ਮਿੱਟੀ ਦੀ ਉਪਜਾਊ ਸ਼ਕਤੀ ਦੇ ਉੱਪਰ ਇਹਦਾ ਕਾਫੀ ਵਧੀਆ ਅਸਰ ਜਿਹੜਾ ਪੈਂਦਾ ਗਾ। ਉਹਦਾ ਮੁੱਖ ਕਾਰਨ ਇਹ ਹੁੰਦਾ ਕਿ ਇਹਦੀਆਂ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੁੰਦਾ ਗਾ। ਬਾਕੀ ਜਿਹੜਾ ਆਰਗੈਨਿਕ ਮੈਟਰ ਜਿਹਦੇ 'ਚ ਪੱਤੇ ਇਹਦੇ ਡਿੱਗਣੇ, ਕੁਛ ਕੁਛ ਅੰਸ਼ ਜਿਹੜੇ ਇਹਦੇ ਜੜ੍ਹਾਂ ਨਾਲੋਂ ਕੱਟ ਕੇ ਵਿੱਚ ਰਹਿ ਜਾਣੇ, ਉਹ ਸਾਰੇ ਮਿੱਟੀ ਦੇ ਵਿੱਚ ਮਿਲਣ ਦੇ ਨਾਲ ਆਰਗੈਨਿਕ ਕਾਰਬਨ ਵਧਣ ਦੇ ਨਾਲ ਜਿਹੜੇ ਜੈਵਿਕ ਮਾਤਰਾ ਵੱਧਦੀ ਹੈਗੀ ਤੇ ਉਹਦੇ ਨਾਲ ਜਿਹੜਾ ਮਿੱਟੀ ਦੀ ਉਪਜਾਊ ਸ਼ਕਤੀ ਕਾਫੀ ਵਧੀਆ ਹੋ ਜਾਂਦੀ ਹੈਗੀ। ਜ਼ਿਆਦਾਤਰ ਰੇਤਲੇ ਵਾਹਣਾਂ ਦੇ ਵਿੱਚ ਹੁੰਦੀ ਹੈਗੀ। ਜੇ ਤੁਸੀਂ ਇਹਨੂੰ ਡਾਕਰ ਵਾਹਣ ਦੇ ਵਿੱਚ ਕਰਨਾ ਗਾ ਤਾਂ ਤੁਹਾਡਾ ਮੰਨ ਲਓ ਵੀ ਵਾਹਣ ਤੁਸੀਂ ਸਬ ਸੋਇਲਰ ਉਹਦੇ 'ਚ ਮਾਰਨਾ ਪਊਗਾ, ਜੇ ਚੁੰਝੂ ਹਲ ਵੀ ਉਹਨੂੰ ਕਹਿ ਦਿੰਦੇ ਆ, ਗੋਡਾ ਹਲ ਵੀ ਕਹਿ ਦਿੰਦੇ ਆ ਕਿ ਉਹਨੂੰ ਤੁਸੀਂ ਵਾਹਣ ਵਿੱਚ ਦੀ ਟਪਾਉਣਾ ਹੋਊਗਾ। ਪਾਣੀ ਦੀ ਚੰਗੀ ਨਿਕਾਸੀ ਚਾਹੀਦੀ ਹੈ, ਫਿਰ ਤੁਹਾਡੀਆਂ ਇਹ ਭਾਰੀਆਂ ਜ਼ਮੀਨਾਂ ਦੇ ਵਿੱਚ ਵੀ ਤੁਸੀਂ ਇਹਨੂੰ ਕਰ ਸਕਦੇ ਹੋਗੇ। ਤੇ ਫੋਟੋ ਦੇ ਉੱਪਰ ਕਮੈਂਟ ਇਹ ਵੀ ਆਏ ਸੀ ਜਿਹੜੀ ਆਪਾਂ ਇਸ ਫਸਲ ਸੰਬੰਧੀ ਪਾਈ ਸੀਗੀ ਕਿ ਇਹਦੇ ਤੇ ਮਿਹਨਤ ਕਾਫੀ ਹੁੰਦੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਜੀ, ਇਹਦੇ ਤੇ ਮਿਹਨਤ ਕਾਫੀ ਹੁੰਦੀ ਹੈ। ਪਹਿਲਾਂ ਪੱਟਣੀ ਪੈਂਦੀ ਹੈ, ਫਿਰ ਇਹਦੇ ਥੱਬੇ ਕਰਨੇ ਪੈਂਦੇ ਆ, ਫਿਰ ਕੁਛ ਕੁ ਦਿਨ ਧੁੱਪ ਲਵਾਉਣ ਤੋਂ ਬਾਅਦ ਇਕੱਠੀ ਕਰਕੇ ਜਿਹੜੀ ਤੰਗਲੀਆਂ ਦੇ ਨਾਲ ਝਾੜਨੀ ਪੈਂਦੀ ਆ, ਤੇ ਨਾਲ ਫਿਰ ਉਦੋਂ ਬਾਅਦ ਇਹਦਾ ਲਾਂਗਾ ਤੇ ਜਿਹੜੇ ਪੱਤੇ ਅੱਡ ਕਰ ਦਿੱਤੇ ਜਾਂਦੇ ਆ। ਪੱਤੇ ਭੋਅ ਦੇ ਰੂਪ ਦੇ ਵਿੱਚ ਜਾਂਦੇ ਆ, ਜਿਹੜੇ ਕਿ ਘੋੜੀਆਂ ਦੇ ਸ਼ੌਕੀਨ ਵੀਰ ਹੈਗੇ ਉਹ ਆਪਣੀ ਘੋੜੀਆਂ ਦੀ ਖੁਰਾਕ ਲਈ ਲੈਂਦੇ ਨੇਗੇ। ਤੇ ਉਸੇ ਤਰ੍ਹਾਂ ਹੀ ਜਿਹੜਾ ਕੁਤਰਿਆ ਹੋਇਆ ਗੂਣਾ ਜਿਹੜਾ ਇਹਦਾ, ਉਹ ਵੀ ਵਿਕ ਜਾਂਦਾ ਹੈਗਾ ਅਤੇ ਨਾਲ ਜਿਹੜੀ ਫਸਲ ਆ ਤੁਹਾਡੀ ਉਹ ਵਿਕਣੀ ਆ। ਪੂਰਾ ਮੰਡੀਕਰਨ ਦਾ ਪ੍ਰਬੰਧ ਫਿਲਹਾਲ ਦੀ ਘੜੀ ਜਿਹੜਾ ਇਹਨਾਂ ਫਸਲਾਂ 'ਤੇ ਨਹੀਂ ਹੈਗਾ ਗਾ, ਪਰ ਫਿਰ ਵੀ ਤੁਸੀਂ ਇਹਦੀ ਪ੍ਰੋਸੈਸਿੰਗ ਦੇ ਵਿੱਚ ਜਾ ਕੇ ਜਿਵੇਂ ਮੂੰਗਫਲੀ ਵਾਲੀ ਗੱਚਕ ਬਣਾਈ ਜਾ ਸਕਦੀ ਹੈਗੀ, ਜਾਂ ਫਿਰ ਤੁਸੀਂ ਕਹਿ ਲਓ ਵੀ ਆਪਾਂ ਬੇਸਣ ਵਾਲੀਆਂ ਗਿਰੀਆਂ ਹੋ ਗਈਆਂ, ਪਲੇਨ ਗਿਰੀਆਂ ਹੋ ਗਈਆਂ, ਮੂੰਗਫਲੀ ਦਾ ਤੇਲ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਕਰਕੇ ਜਿਹੜੀ ਇਹਦੀ ਤੁਸੀਂ ਮਾਰਕੀਟਿੰਗ ਕਰ ਸਕਦੇ ਹੋ। ਭਾਵੇਂ ਕਿ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਔਖੀਆਂ ਹੈਗੀਆਂ ਨੇਗੀਆਂ, ਪਰ ਜਦੋਂ ਆਪਾਂ ਥੋੜ੍ਹਾ ਜਿਹਾ ਰਾਹ ਪਾਟ ਕੇ ਚੱਲਣਾ ਤਾਂ ਫਿਰ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਇੱਦਾਂ ਦੀਆਂ ਮੁਸ਼ਕਲਾਂ ਜਿਹੜੀਆਂ ਇੱਦਾਂ ਦੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੇ ਫਸਲ ਦੇ ਹੇਠ ਆਪਾਂ ਥੋੜ੍ਹਾ ਬਹੁਤਾ ਰਕਬਾ ਲੈ ਕੇ ਆਉਣੇ ਆ ਤਾਂ ਝੋਨੇ ਦੇ ਹੇਠ ਰਕਬਾ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਅਤੇ ਇਹਦੀ ਜਿਹੜੀ ਰਹਿੰਦ ਖੂੰਹਦ ਹੈਗੀ ਉਹ ਵੀ ਸਾਰੀ ਵਿਕ ਜਾਂਦੀ ਹੈਗੀ। ਲਗਭਗ ਅੱਜ ਤੋਂ ਕਾਫੀ ਸਾਲ ਪਹਿਲਾਂ ਵੀ ਵਧੀਆ ਆਮਦਨ ਇਸ ਫਸਲ ਦੇ ਵਿੱਚੋਂ ਹੋ ਜਾਂਦੀ ਸੀ, ਪਰ ਉਨੀ ਮਿਹਨਤ ਵੀ ਇਹਦੇ ਉੱਪਰ ਹੁੰਦੀ ਸੀਗੀ। ਝੋਨੇ ਨਾਲੋਂ ਵੱਧ ਵੀ ਆਮਦਨ ਉਹਨਾਂ ਸਮਿਆਂ ਦੇ ਵਿੱਚ ਹੋ ਜਾਂਦੀ ਸੀ, ਕਿਉਂਕਿ ਉਦੋਂ ਝਾੜ ਕਾਫੀ ਹੁੰਦੇ ਸੀਗੇ। ਹੁਣ ਜ਼ਮੀਨਾਂ ਡਾਕਰ ਹੋ ਗਈਆਂ ਅਤੇ ਝਾੜ ਘੱਟ ਮਿਲਣ ਲੱਗ ਗਏ, ਉਹਦੇ ਕਰਕੇ ਝੋਨੇ ਦੇ ਬਰਾਬਰ ਫਿਲਹਾਲ ਦੀ ਘੜੀ ਜੇ ਆਪਾਂ ਗੱਲ ਕਰੀਏ ਆਮਦਨ ਇਹ ਤੋਂ ਆਪਾਂ ਭਾਵੇਂ ਨਹੀਂ ਲੈ ਸਕਦੇ, ਪਰ ਜਿਹੜੀ ਉਪਜਾਊ ਸ਼ਕਤੀ ਹੈ ਮਿੱਟੀ ਦੀ ਉਹ ਇਹਦੇ ਨਾਲ ਜ਼ਰੂਰ ਝੋਨੇ ਦੇ ਮੁਕਾਬਲੇ ਜ਼ਿਆਦਾ ਵੱਧਦੀ ਹੈ, ਕਿਉਂਕਿ ਝੋਨੇ ਦੀ ਰਹਿੰਦ ਖੂੰਹਦ ਵੀ ਇੱਕ ਸਮੱਸਿਆ ਵੱਡੀ, ਜਿਹੜੀ ਧੂੰਆਂ ਜਾਂ ਆਪਾਂ ਨੂੰ ਉਹਦੀ ਸਾਂਭ ਸੰਭਾਲ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਆ, ਉਹਨੂੰ ਵੀ ਜਿਹੜਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਸ ਤਰ੍ਹਾਂ ਰਕਬਾ ਇਹਦੇ ਹੇਠ ਲਿਆ ਕੇ ਘਟਾ ਸਕਦੇ ਹੈਗੇ। ਬਾਕੀ ਸਮੇਂ ਤੋਂ ਸਮੇਂ ਵੱਖ-ਵੱਖ ਫਸਲਾਂ ਦੇ ਉੱਪਰ ਆਪਾਂ ਜਿੰਨਾ ਕੁ ਆਪਣਾ ਵਿੱਤ ਹੈਗਾ ਗਾ 4 ਕੁ ਏਕੜ ਦੇ ਵਿੱਚ ਉੱਦਾਂ ਦੇ ਟਰਾਇਲ ਜੇ ਕਰਦੇ ਰਹਿਣੇ ਹੈਗੇ। ਵੈਸੇ ਤਾਂ ਲਗਭਗ ਦੂਰ ਤੱਕ ਨਿਗਾਹ ਮਾਰੀਏ ਸਾਰੇ ਪਿੰਡ ਦੇ ਰਕਬੇ ਦੇ ਵਿੱਚ ਹੀ ਤਾਂ ਗਿਣਤੀ ਦੀਆਂ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਲੱਗੀਆਂ ਮਿਲਣਗੀਆਂ ਅੱਜ ਕੱਲ੍ਹ, ਪਰ ਆਪਣੀ ਕੋਸ਼ਿਸ਼ ਜਾਰੀ ਆ। ਕਾਫੀ ਵੀਰ ਕਮੈਂਟ ਇੱਦਾਂ ਵੀ ਕਰਦੇ ਆ ਵੀ ਇਹਨਾਂ ਚੀਜ਼ਾਂ ਦਾ ਕੋਈ ਫਿਊਚਰ ਨਹੀਂ ਹੈਗਾ ਜਾਂ ਇਹ ਨਹੀਂ ਲਾਈਆਂ ਜਾ ਸਕਦੀਆਂ, ਪਰ ਆਪਾਂ ਕਰਕੇ ਦੇਖ ਰਹੇ ਹਾਂ ਅਤੇ ਵਧੀਆ ਹੁੰਦੀਆਂ ਨੇਗੀਆਂ ਅਤੇ ਸੇਲ ਵੀ ਲਗਭਗ ਹੋ ਜਾਣੀ ਹੈ। ਇਹ ਖਾਣ ਲਈ ਇਹ ਮੂੰਗਫਲੀ ਆਪਾਂ ਥੋੜ੍ਹੀ ਬਹੁਤੀ ਖਾਣ ਲਈ ਦੇਵਾਂਗੇ, ਕੁਛ ਕੁ ਜਿਹੜੀ ਬੀਜ ਲਈ ਰੱਖਾਂਗੇ ਅਤੇ ਜਿਨ੍ਹਾਂ ਨੇ ਵੀ ਖਾਣ ਲਈ ਲੈਣੀ ਹੈਗੀ ਜਾਇਜ਼ ਜਿਹਾ ਰੇਟ ਆਪਾਂ ਜਿਹੜਾ ਮਾਰਕੀਟ ਦਾ ਹੈਗਾ ਉਹਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਇਹ ਡਿਲੀਵਰੀ ਵੀ ਕਰਾਂਗੇ ਥੋੜ੍ਹੀ ਮਾਤਰਾ ਦੇ ਵਿੱਚ ਜੇ ਚਾਹੀਦੀ ਹੈ, ਅਤੇ ਜੇ ਤੁਸੀਂ ਫਾਰਮ ਦੇ ਉੱਪਰ ਆ ਕੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਫਾਰਮ ਤੋਂ ਵੀ ਜਿਹੜੀ ਲਿਜਾ ਸਕਦੇ ਹੋਗੇ। ਬਾਕੀ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਵੀਡੀਓ ਵੱਖ-ਵੱਖ ਫਸਲਾਂ ਸੰਬੰਧੀ, ਜਿਵੇਂ ਹੁਣ ਆਪਾਂ ਬੈੱਡਾਂ ਦੇ ਉੱਪਰ ਛੋਲਿਆਂ ਦੀ ਬਿਜਾਈ ਕੀਤੀ ਹੈ ਜਾਂ ਕਣਕ ਬੈੱਡਾਂ ਦੇ ਉੱਪਰ ਬੀਜੀ ਹੈ, ਫਿਰ ਸੌਂਫ, ਅਜਵਾਇਣ, ਅਲਸੀ, ਕਲੌਂਜੀ, ਹਰੇ ਛੋਲੇ, ਸਰ੍ਹੋਂ, ਇਹ ਆਪਾਂ ਕਾਫੀ ਸਾਰੀਆਂ ਸਬਜ਼ੀਆਂ, ਇਹ ਸਾਰੀਆਂ ਚੀਜ਼ਾਂ ਹੁਣ ਜਿਹੜੀਆਂ ਲਾਈਆਂ ਨੇਗੀਆਂ ਵੱਖੋ ਵੱਖਰੇ ਵਿਸ਼ਿਆਂ 'ਤੇ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਕਿ ਵੀਡੀਓ ਬਣਾਈਏ, ਪਰ ਕੁਛ ਰੁਝੇਵਿਆਂ ਕਰਕੇ ਕਈ ਵਾਰ ਵੀਡੀਓਜ਼ ਨਹੀਂ ਬਣਦੀਆਂ। ਅਤੇ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਕੋਈ ਸਵਾਲ ਆ ਉਹ ਵੀ ਸਾਥੋਂ ਪੁੱਛ ਸਕਦੇ ਹੋਗੇ, ਅਤੇ ਕਿਸੇ ਵੀ ਤਰ੍ਹਾਂ ਦੇ ਤੁਸੀਂ ਟੋਪਿਕ ਦੇ ਉੱਪਰ ਵੀਡੀਓ ਦੇਖਣਾ ਚਾਹੁੰਦੇ ਹੋ, ਜਿਹੜੀ ਸਾਡੇ ਗਿਆਨ ਮੁਤਾਬਕ ਜਿੰਨਾ ਕੁ ਸਾਨੂੰ ਪਤਾ ਹੈਗਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਉਹਦੇ ਉੱਪਰ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰੀਏ। ਬਾਕੀ ਜੇ ਕੋਈ ਪੁਆਇੰਟ ਮਿਸ ਹੋ ਗਿਆ ਤਾਂ ਕਮੈਂਟ ਦੇ ਵਿੱਚ ਤੁਸੀਂ ਸਵਾਲ ਸਾਨੂੰ ਕਰ ਸਕਦੇ ਹੋ। ਧੰਨਵਾਦ ਜੀ।